ਅਸਲਾਮ ਅਲੈਕੁਮ ਸਾਰੇ ਦੋਸਤਾਂ ਨੂੰ। ਮੈਂ ਇਸ ਵੇਲੇ ਆ ਗਿਆ ਹੋਟਲ ਲਾਹੌਰ ਆ ਤੇ ਦੂਜੀ ਇੰਟਰਨੈਸ਼ਨਲ ਪੰਜਾਬੀ ਕਾਨਫਰੰਸ ਤੈਨੂੰ ਤੁਹਾਨੂੰ ਪਤਾ ਜਿਵੇਂ ਚੱਲ ਰਹੀ ਹੈ ਤੇ ਦੁਨੀਆ ਭਰ ਤੋਂ ਲੋਕ ਆ ਰਹੇ ਨੇ, ਆਰਟਿਸਟ ਆ ਰਹੇ ਨੇ, ਉਧਰਲੇ ਪੰਜਾਬ ਤੋਂ, ਅਮਰੀਕਾ, ਕੈਨੇਡਾ ਤੋਂ। ਤੇ ਇੱਕ ਫਿਲਮ ਦਾ ਬਹੁਤ ਸੋਹਣਾ ਸਿਤਾਰਾ ਤੇ ਸਾਡੀ ਮਾਂ ਤੇ ਸਾਡੇ ਕੋਲ ਅਹ, ਲਾਹੌਰ ਪਹੁੰਚੀ ਹੈ। ਤੇ ਮੇਰੀ ਖਾਹਿਸ਼ ਇਹ ਹੈ ਵੀ ਮੈਂ ਮਾਂ ਆਪਣੀ ਨੂੰ ਆਪਣੇ ਪਿੰਡ ਲੈ ਕੇ ਜਾਵਾਂ ਤੇ ਫੁੱਲ ਦੂਜੇ ਦਿਨ ਤਾਂ ਲੈ ਕੇ ਆਇਆ ਵੀ ਦੇ ਕੇ ਇੱਕ ਵਾਰੀ ਮਨਾਉਣ ਦੀ ਕੋਸ਼ਿਸ਼ ਕਰਾਂ ਵੀ ਆਓ ਪਿੰਡ ਚੱਲੀਏ ਸਾਡੇ ਘਰ। ਮੇਰੀ ਇੱਕ ਮਾਂ ਹੈ ਜਿਹੜੀ, ਇੱਕ ਮੇਰੀ ਪਿੰਡ ਬੈਠੀ, ਉਹਨਾਂ ਨੂੰ ਮਿਲ ਕੇ ਆਓ। ਕੌਣ ਆ, ਆਓ ਤੁਹਾਨੂੰ ਵਿਖਾਉਂਦਾ। ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਮਾਂ ਜੀ, ਕੀ ਹਾਲ ਚਾਲ? ਠੀਕ ਠਾਕ?
ਠੀਕ ਹੈ।
ਸਿਹਤ ਠੀਕ ਹੈ ਤੁਹਾਨੂੰ? ਵਧੀਆ ਜੀ। ਤੇ ਤੁਸੀਂ ਮੈਂ ਮੈਂ ਜਿਵੇਂ ਤੁਹਾਡੇ ਪੁੱਛਣ ਤੋਂ ਬਗੈਰ ਕੀ ਅਨਾਉਂਸਮੈਂਟ ਕੀਤੀ ਵੀ ਮੇਰੀ ਮਾਂ ਤੇ ਮੈਂ ਪਿੰਡ ਲੈ ਕੇ ਜਾਣਾ।
ਜਿੱਥੇ ਤੇਰਾ ਦਿਲ ਕਰਦਾ ਤੂੰ ਮੈਨੂੰ ਉੱਥੇ ਹੀ ਲੈ ਜਾ, ਕਿਉਂਕਿ ਇਹ ਸਾਰੀ ਧਰਤੀ ਪਾਕਿਸਤਾਨ ਦੀ ਸਾਡੀ ਆਪਣੀ ਧਰਤੀ ਹੈ ਤੇ ਮੈਂ ਵੀ ਉਡੀਕੂੰਗੀ ਕਿ ਮੇਰੇ ਬੱਚੇ ਕਦੋਂ ਮੇਰੇ ਕੋਲੇ ਉੱਥੇ ਆਉਣ। ਸ਼ਾਲਾ ਤੁਹਾਡੀਆਂ ਉਮਰਾਂ ਲੰਬੀਆਂ ਹੋਣ ਤੇ ਜਲਦੀ ਇਹ ਰਾਹ ਖੁੱਲਣ ਤੇ ਤੁਸੀਂ ਸਾਡੇ ਕੋਲੇ ਆਵੋ। ਅੱਖਾਂ ਹਮੇਸ਼ਾ ਉਡੀਕਣਗੀਆਂ ਤੁਹਾਨੂੰ, ਰਾਹ ਵਿਛਾ ਕੇ ਫੁੱਲਾਂ ਦੇ ਅਸੀਂ ਬੈਠਾਂਗੇ। ਆਓ ਮਿਲ ਕੇ ਇਹ ਸਾਂਝਾਂ ਲੰਬੀਆਂ ਕਰੀਏ। ਤੇ ਮੈਂ ਇੱਕ ਗੱਲ ਹੋਰ ਕਹਿਣੀ ਚਾਹੁੰਦੀ ਹਾਂ ਉੱਥੇ ਬੈਠੇ ਮੇਰੇ ਭੈਣ ਭਰਾਵਾਂ ਨੂੰ ਚੜ੍ਹਦੇ ਪੰਜਾਬ 'ਚ ਕਿ ਆਹ ਦੇਖੀ ਜਾਂਦੇ ਹੋ ਇੰਨੀਆਂ ਮੁਹੱਬਤਾਂ, ਕਈ ਵਾਰੀ ਸਾਡੇ ਮਨਾਂ 'ਚ ਪਤਾ ਨਹੀਂ ਕੀ ਚੱਲ ਰਿਹਾ ਹੁੰਦਾ ਹੈ। ਤੇ ਮੈਨੂੰ ਇਹ ਲੱਗਦਾ ਹੈ ਕਿ ਮੈਂ ਖੁਸ਼ਕਿਸਮਤ ਹਾਂ ਕਿ ਚਲੋ ਦੇਰ ਆਏ ਦਰੁਸਤ ਆਏ।
ਹੂੰ।